ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਹਰਦਾਸਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ ਜੀ।
ਜੀਰਾ, ਫਿਰੋਜ਼ਪੁਰ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਜੀ, ਘਰੇਲੂ ਪਸ਼ੂ ਆ। ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਸੇਲ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਬਖਸ਼ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗ- ਗਮਦੂਰ ਸਿੰਘ ਨੰਬਰਦਾਰ, ਹਰਦਾਸਾ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਸੌ ਸੱਠ ਤੇਈ ਤਿੰਨ ਸੌ ਸਤਾਨਵੇਂ।
ਠੀਕ ਹੈ ਬਾਈ, ਘਰ ਦੀ ਝੋਟੀ ਹੈ ਜੀ ਆਪਣੇ?
ਘਰ ਦੀ ਝੋਟੀ ਵੀਰੇ।
ਸੂਆ ਵੀਰੇ ਕਿੰਨਵਾਂ ਸੂੰਦੀ ਹੈ ਜੀ?
ਪਹਿਲਾ ਸੂਆ।
ਦੰਦੋ ਜੀ?
ਦੰਦ ਚਾਰ।
ਠੀਕ ਹੈ, ਚਾਰ ਦੰਦ ਆ। ਦਿਨ ਕਿੰਨੇ ਲੈਂਦੀ ਹੈ ਬਾਈ ਹਜੇ?
ਦਿਨ ਬਾਈ ਹਫਤਾ ਦਸ ਦਿਨ ਲੈ ਜੂਗੀ।
ਖੁੱਲੇ ਲੈ ਜਾਓ ਡੇਟ ਮੁਤਾਬਕ।
ਹਾਂ ਬਸ ਹਫਤਾ ਕੁ ਹਫਤਾ ਦਸ ਦਿਨ।
ਠੀਕ ਹੈ ਜੀ। ਤੇ ਬਾਈ ਇਹਦਾ ਮਦਰ ਮਿਲਕ ਰਿਕਾਰਡ ਜੀ, ਮਾਂ ਦਾ ਦੁੱਧ ਕਿੰਨਾ ਸੀਗਾ ਜੀ?
ਇਹਦੀ ਮਾਂ ਥੱਲੇ ਦਾ ਸੀਗਾ ਸੋਲਾਂ ਕਿੱਲੋ।
ਸੋਲਾਂ ਆਪਣਾ ਚੋਇਆ ਵਾ ਸੀਗਾ ਜੀ?
ਹਾਂਜੀ ਹਾਂਜੀ।
ਉਹ ਸੇਲ ਹੋ ਗਈ ਕਿ ਘਰੇ ਹੀ ਹੈ ਜੀ ਹਜੇ?
ਉਹ ਸੇਲ ਕਰਤੀ।
ਠੀਕ ਹੈ ਬਾਈ, ਕਿੰਨਾ ਕੁ ਬਾਜੂ ਐਤਕੀ ਯਾਰ ਇਹ?
ਇਹ ਚਵਾ ਹੀ ਆਊਗੀ ਚਾ ਤੇਰਾਂ ਚੌਦਾਂ ਕਿੱਲੋ।
ਬਾਕੀ ਸੇਵਾ ਦਾ।
ਬਾਕੀ ਸੇਵਾ ਤੇ ਆ।
ਠੰਡੀ ਸੀਲ ਪੂਰੀ ਹੈ ਜੀ?
ਹਾਂ, ਸੀਲ ਪੂਰੀ ਆ, ਕੋਈ ਵਾਸਤਾ ਨਹੀਂ।
ਠੀਕ ਹੈ ਜੀ। ਸੀਲ ਸਲੱਗ ਕਰਮ ਵਾਲੀ ਗਾਈਆਂ ਵਰਗੀ ਹੈ ਜੀ, ਤੁਸੀਂ ਦੇਖ ਸਕਦੇ ਹੋ।
ਹਾਂ,
ਨਹੀਂ ਪਹਿਲਣ ਝੋਟੀ ਇੰਨੀ ਸੀਲ ਘੱਟ ਹੀ ਮਿਲਦੀ ਹੈ ਜੀ। ਤੋਰ ਕੇ ਦਿਖਾ ਦੀ ਵੀਰ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ। ਵਜਨ ਵਜੂਦ ਬੜਾ ਚੰਗਾ ਜੀ, ਹਾਈਟ ਨਾਰਮਲ ਆ, ਫੁੱਲ ਵਜਨ ਵਾਲੀ ਹੈ ਜੀ। ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ ਇਹਦਾ ਸੋਲਾਂ ਕਿਲੋ ਦਾ ਜੀ, ਸੋਲਾਂ ਕਿਲੋ ਇਹਦੀ ਮਾਂ ਥੱਲੋਂ ਚੋਇਆ ਵਾ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦਾ ਜੀ, ਪਰ ਠੰਡੀ ਸੀਲ ਦਾ ਅੰਤ ਕੋਈ ਨਹੀਂ, ਬਾਈ ਨੇ ਤੁਹਾਨੂੰ ਦਿਖਾ ਹੀ ਦਿੱਤਾ ਜੀ। ਦਿਨ ਅੱਠ ਤੋਂ ਦਸਾਂ ਦਿਨਾਂ ਦੀ ਕੱਚੀ ਹੈ ਜੀ, ਦਿਨ ਖੁੱਲ੍ਹੇ ਲੈ ਜੂ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਗੋਲ ਪਿੱਠ ਪੁੜਾ ਜੀ, ਵਜਨ ਵਜੂਦ ਬੜਾ ਚੰਗਾ। ਥੋੜਾ ਜਿਹਾ ਓਪਰਾ ਕਰਦਾ ਕਿਉਂਕਿ ਬਾਈ ਦੇ ਪਸ਼ੂ ਥੋੜੇ ਜਿਹੇ ਸਾਈਡ ਤੇ ਹੁੰਦੇ ਆ ਜੀ, ਓਪਰਾ ਬੰਦਾ ਇੱਥੇ ਆਉਂਦਾ ਨੀਗਾ ਜੀ। ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ ਜੀ, ਤਿਆਰੀ ਸੋਹਣੀ ਕਰਦੀ ਆਉਂਦੀ ਆ, ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ ਜੀ। ਸੀਲ ਸਲੱਗ ਦਾ ਅੰਤ ਕੋਈ ਨਹੀਂ ਜੀ, ਨਾ ਕੋਈ ਫੋਟ ਆ ਨਾ ਕੋਈ ਸ਼ਾਂਖ ਆ। ਚਾਰ ਥਣ ਮੰਜੇ ਦੇ ਪਾਵੇ ਵਾਂਗੂ ਖੜੇ ਆ। ਬਾਕੀ ਵਜਨ ਵਜੂਦ ਚੰਗਾ, ਤੇਰਾਂ ਚੌਦਾਂ ਕਿਲੋ ਦੁੱਧ ਦੀ ਬਾਈ ਦੱਸਦਾ ਕਿ ਉਮੀਦ ਆ। ਦੁੱਧ ਸੇਵਾ ਦਾ ਹੁੰਦਾ ਜੀ, ਜਿੰਨੀ ਤੁਸੀਂ ਵੱਧ ਕਰ ਲਓਗੇ ਓਨਾ ਤੁਹਾਨੂੰ ਵੱਧ ਮਿਲ ਜੂਗਾ। ਬਾਕੀ ਮੇਨ ਗੱਲ ਠੰਡੀ ਸੀਲ ਆ, ਕੋਈ ਐ ਨੀ ਗਾ ਬਈ ਲੱਤ ਛਾੜ ਵਾਲੀ ਨੀ ਗੀ। ਸੀਲ ਸੱਗ ਸਲੱਗ ਤਾਂ ਬਾਈ ਗਾਈਆਂ ਵਰਗੀ ਆ, ਚੈੱਕ ਕਰ ਸਕਦੇ ਹੋ। ਕਰਮ ਵਾਲੀ ਪੂਛ ਚੱਕ ਕੇ ਖੜ ਜਾਂਦੀ ਆ ਤੇ ਨਹੀਂ ਪਹਿਲਣ ਝੋਟੀਆਂ ਤੁਹਾਨੂੰ ਵੀ ਪਤਾ ਥੋੜੀ ਜਿਹੀ ਔਲ ਕਰਦੀਆਂ ਹੁੰਦੀਆਂ, ਤੇ ਇਹ ਕਰਮ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ। ਡਿਮਾਂਡ ਵੀਰੇ ਇਹਦੀ ਜੀ?
ਕੀ ਫੋਨ ਤੇ ਜੀ?
ਡਿਮਾਂਡ ਕਰ ਲਾਂਗੇ ਮੌਕੇ ਤੇ। ਹਾਂਜੀ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਦਾਂਗੇ, ਕਿਉਂਕਿ ਵੀਰੇ ਹਜੇ ਕੱਚੀ ਆ। ਜਿਹੜੀ ਅੱਜ ਦੀ ਡਿਮਾਂਡ ਹੋਊਗੀ ਉਹ ਹੋਰ ਹੋਊਗੀ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਜੀ, ਦਿਨਾਂ ਤੇ ਹੋਈ ਜਾਂ ਸੂਪੀ, ਉਹਦੇ ਡਿਮਾਂਡ ਬਾਈ ਦੱਸਦਾ ਆਪਾਂ ਹੋਰ ਕਰਾਂਗੇ ਜੀ, ਕਿਉਂਕਿ ਸੇਵਾ ਗੌਰ ਪੈਣੀ ਹੈ ਜੀ ਦਸ ਦਿਨ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।